ਪਰਮ ਸੰਤ ਅਦਵੈਤ ਸਰੂਪ ਆਰਤੀ ਦੇਵਾ ਜੀ ਮਹਾਰਾਜ ਦੇ ਆਸ਼ੀਰਵਾਦ ਨਾਲ ਜੈ ਮਾਂ ਚਿੰਤਪੁਰਨੀ ਸੇਵਕ ਸਭਾ ਛੇਹਰਟਾ ਵੱਲੋਂ ਚੇਅਰਮੈਨ ਰਾਜਨ ਮਹਿਤਾ ਅਤੇ ਪ੍ਰਧਾਨ ਹਰਦੇਵ ਸਿੰਘ ਦੇ ਉਦਮਾਂ ਸਦਕਾ ਹਰ ਮਹੀਨੇ ਦੇ ਆਖਰੀ ਸ਼ਨੀਵਾਰ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਬੱਸ ਦੁਆਰਾ ਸੰਗਤਾਂ ਹਿਮਾਚਲ ਪ੍ਰਦੇਸ਼ ਲਈ ਲੈ ਜਾਈਆਂ ਜਾਂਦੀਆਂ ਹਨ। ਇਸ ਲੜੀ ਦੇ ਤਹਿਤ ਸ਼ਨੀਵਾਰ ਨੂੰ ਮਾਤਾ ਚਿੰਤਪੁਰਨੀ ਅਤੇ ਮਾਤਾ ਬਗਲਾਮੁਖੀ ਦੀ ਯਾਤਰਾ ਲਈ ਜੈਕਾਰਿਆਂ ਦੀ ਗੂੰਜ ਹੇਠ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ, ਸਮਾਜ ਸੇਵਕ ਐਡਵੋਕੇਟ ਅਰਵਿੰਦ ਕੁਮਾਰ ਭਕਨਾ, ਸ਼ਿਵਪੁਰੀ ਛੇਹਰਟਾ ਕਮੇਟੀ ਦੇ ਪ੍ਰਧਾਨ ਪੰਨਾ ਲਾਲ, ਸਤੀਸ਼ ਮੋਂਟੂ, ਰਮਨ ਪੰਡਿਤ ਨੇ ਸਾਂਝੇ ਤੌਰ ਤੇ ਬੱਸ ਯਾਤਰਾ ਨੂੰ ਰਵਾਨਾ ਕੀਤਾ। ਇਸ ਮੌਕੇ cashier Deepak Rampal, vice chairman Ketan Sharma, vice president Naresh Kumar, general secretary Vishal Kumar, media secretary Deepanshu Gehra, secretary Prince Sharma ਆਦਿ ਮੌਜੂਦ ਸਨ।
चिंतपूर्णी सेवा सोसाइटी की ओर से ये यात्रा साध संगत को दर्शन करवाने के लिए जाते हैं, जिसके चेयरमैन हमारे राजन जी और उनके सभी मेंबर, प्रधान हरदेव सिंह जी और उनमें हमारे कौंसल साहब भी भकना साहब पहुँचे हैं। साथ ही हमारे पन्ना लाल जी और हमारे और भी साथी सत्संगी प्रेमी सभी पहुँचे हैं। इन सभी के सहयोगों के द्वारा ये यात्रा हर महीने लेकर के जाते हैं। परमात्मा इनको दर्शन दे और सारे विश्व में कल्याण हो।
ਮਾਤਾ ਆਰਤੀ ਦੇਵਾ ਜੀ ਦੇ ਆਸ਼ੀਰਵਾਦ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਮਹੀਨੇ ਦੇ ਅਖੀਰਲੇ ਸ਼ਨੀਵਾਰ ਮਾਤਾ ਚਿੰਤਪੁਰਨੀ ਜੀ ਅਤੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਮਾਤਾ ਚਿੰਤਪੁਰਨੀ ਸੇਵਕ ਸਭਾ, ਜਿਨ੍ਹਾਂ ਦੇ ਸਰਪ੍ਰਸਤ ਸਾਡੇ ਰਾਜਨ ਭਾਜੀ, ਹਰਦੇਵ ਭਾਜੀ ਤੇ ਸਮੂਹ ਇਹਨਾਂ ਦੀ ਟੀਮ, ਜਿਹੜੇ ਕਿ ਰਲ ਕੇ ਉਪਰਾਲਾ ਕਰਕੇ ਆਪਸ ਵਿੱਚ, ਵੇਖੋ, ਇਹ ਇੱਕ ਮਿਹਨਤ ਵਾਲਾ ਕੰਮ ਆ, ਜਜ਼ਬੇ ਵਾਲਾ ਕੰਮ ਆ ਕਿ ਜਿਹੜਾ ਹਰ ਮਹੀਨੇ ਬੱਸ ਲੈ ਕੇ ਜਾਣੀ, ਦਰਸ਼ਨ ਕਰਵਾਉਣੇ ਸਾਧ ਸੰਗਤ ਨੂੰ। ਤੇ ਇਹ ਮੈਂ ਸਮਝਦਾ ਵਾਂ ਕਿ 4-5 ਸਾਲ ਤੇ ਸਾਨੂੰ ਲਗਾਤਾਰ ਇੱਥੇ ਆਉਂਦਿਆਂ ਹੋ ਗਏ ਆ ਤੇ ਪਰਮਾਤਮਾ ਇਸੇ ਤਰ੍ਹਾਂ, ਮਾਤਾ ਜੀ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ ਤੇ ਕਈ ਸਾਲਾਂ ਤੱਕ ਇਹ ਸੰਗਤ ਨੂੰ ਇਸੇ ਤਰ੍ਹਾਂ ਦਰਸ਼ਨ ਕਰਵਾਉਂਦੇ ਰਹਿਣ।
ਮੈਂ ਸਭ ਤੋਂ ਪਹਿਲਾਂ ਤੇ ਬਹੁਤ-ਬਹੁਤ ਵਧਾਈ ਦਿੰਦਾ ਆ ਰਾਜਨ ਮਹਿਤਾ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਕਿ ਮਾਂ ਚਿੰਤਪੁਰਨੀ ਜੀ ਦੇ ਆਸ਼ੀਰਵਾਦ ਦੇ ਨਾਲ ਜੋ ਇਹਨਾਂ ਨੇ ਕੰਮ ਦੀ ਸ਼ੁਰੂਆਤ ਕੀਤੀ ਹੈ, ਮਹਾਮਾਈ ਨੇ ਦਿਨ ਦੁਗਣੀ ਰਾਤ ਚੌਗੁਣੀ ਦੀ ਤਰੱਕੀ ਦਿੱਤੀ ਇਹਨਾਂ ਨੂੰ। ਔਰ ਇਹ ਜ਼ਰੂਰਤ ਹੈ, ਦੇਖੋ, ਮਹਾਮਾਈ ਦੇ ਦਰਸ਼ਨ ਕਰਨ ਸਾਰਾ ਪਰਿਵਾਰ ਜਾ ਰਿਹਾ ਆ। ਜ਼ਰੂਰਤ ਹੈ ਅੱਜ ਕੱਲ੍ਹ ਦੇ ਸਮੇਂ ਦੀ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ। ਔਰ ਜੋ ਵੀ ਇਹ ਕੰਮ ਜਿਨ੍ਹਾਂ ਵੱਲੋਂ ਸ਼ੁਰੂ ਕੀਤਾ ਗਿਆ, ਪੂਰੀ ਟੀਮ ਵਧਾਈ ਦੀ ਪਾਤਰ ਹੈ।
ਮਾਂ ਚਿੰਤਪੁਰਨੀ ਸੇਵਕ ਸਭਾ ਵੱਲੋਂ ਤੁਹਾਡਾ ਦਾਸ ਰਾਜਨ ਮਹਿਤਾ ਤੇ ਮੈਂ ਆਏ ਹੋਏ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਮਾਂ ਆਰਤੀ ਦੇਵਾ ਜੀ ਦਾ, ਜੋ ਕਿ ਹਰ ਮਹੀਨੇ ਮਾਂ ਮਾਈ ਦੀ ਬੱਸ ਨੂੰ ਤੋਰਨ ਵਾਸਤੇ ਆਉਂਦੇ ਨੇ, ਆਸ਼ੀਰਵਾਦ ਦੇਣ ਵਾਸਤੇ, ਤੇ ਸਾਡੇ ਅਰਵੀਨ ਭਕਨਾ ਵੀਰ ਜੀ ਦਾ, ਜੋ ਅੱਜ ਤਕਰੀਬਨ ਸਾਨੂੰ 6 ਤੋਂ 7 ਸਾਲ ਹੋ ਗਏ ਨੇ ਸਾਡਾ ਸਾਥ ਦਿੰਦੇ ਨੇ, ਤੇ ਨਾਲ ਹੀ ਸਾਡੇ ਪ੍ਰਧਾਨ ਪੰਨਾ ਲਾਲ ਜੀ ਦਾ, ਜੋ ਅੱਜ ਖਾਸ ਤੌਰ ਤੇ ਪਹੁੰਚੇ ਨੇ, ਤੇ ਸਾਡੇ ਰਮਨ ਪੰਡਤ ਜੀ, ਜੋ ਕਿ ਬਹੁਤ ਹੀ ਵਧੀਆ ਆਪਣੇ ਸਨਾਤਨ ਧਰਮ ਵਾਸਤੇ।